ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਤਾਂ ਹਾਂਜੀ, ਸਾਰਿਆਂ ਤੋਂ ਪਹਿਲਾਂ ਤਾਂ ਜੀ ਸੌਰੀ, ਮੇਰੀਆਂ ਵੀਡੀਓ ਬਹੁਤ ਲੇਟ ਹੋ ਜਾਂਦੀਆਂ ਨੇ, ਹਨਾ। ਤੇ ਇਹ ਹੈ ਕਿ ਸ਼ਾਰਟ ਵੀਡੀਓ ਤਾਂ ਚਲੋ ਆਪਾਂ ਅਪਲੋਡ ਕਰਦੇ ਰਹੇ ਹਾਂ, ਹਨਾ, ਬਟ ਇਹ ਹੈ ਕਿ ਜੋ ਆਪਣੀਆਂ ਇਹ ਵਾਲੀਆਂ ਵੀਡੀਓ ਸੀ, ਉਹਨਾਂ ਦੇ ਵਿੱਚ ਥੋੜਾ ਟਾਈਮ ਲੱਗ ਜਾਂਦਾ ਹੈ। ਸੋ ਆਪਣੇ ਕੋਲੇ ਨਾ ਕਾਫੀ ਡਾਟੇ ਇਕੱਠੇ ਹੋ ਚੁੱਕੇ ਆ ਜੀ, ਹਨਾ। ਰਿਕੁਐਸਟ ਇਹੀ ਹੈ ਕਿ ਫੁੱਲ ਬਾਇਓਡਾਟਾ ਪਾਓ ਜੀ ਆਪਣਾ, ਫੁੱਲ ਬਾਇਓਡਾਟਾ। ਫੁੱਲ ਬਾਇਓਡਾਟਾ ਦੀ ਬਹੁਤ ਜ਼ਿਆਦਾ ਨੀਡ ਹੈ ਜੀ, ਕਿਉਂਕਿ ਇਹ ਹੈ ਕਿ ਤੁਸੀਂ ਕਾਫੀ ਟਾਈਮ ਤੋਂ ਸਿਰਫ ਹੈਲੋ ਲਿਖ ਦਿੰਦੇ ਆ ਜਾਂ ਆਪਣਾ ਕੰਟੈਕਟ ਨੰਬਰ ਲਿਖ ਦਿੰਦੇ ਹੋ, ਹਨਾ, ਜਾਂ ਲਿਖ ਦਿੰਦੇ ਹੋ ਹਾਂਜੀ ਇਸ ਦੇ ਰਿਸ਼ਤੇ ਦੀ ਸਾਨੂੰ ਨੀਡ ਹੈ, ਜਾਂ ਸਿਰਫ ਇਹ ਕਹਿ ਦਿੰਦੇ ਹੋ ਕਿ ਤੁਸੀਂ ਕੋਈ ਰਿਪਲਾਈ ਨਹੀਂ ਕਰਦੇ। ਬਟ ਪਲੀਜ਼ ਰਿਪਲਾਈ ਵੀ ਕਰਾਂਗੇ ਜੀ ਆਪਾਂ, ਗੱਲ ਵੀ ਕਰਾਂਗੇ ਤੁਹਾਡੇ ਨਾਲ ਸਾਰਾ ਕੁਛ, ਬਟ ਪਲੀਜ਼ ਆਪਣਾ ਫੁੱਲ ਬਾਇਓਡਾਟਾ ਜ਼ਰੂਰ ਦਿਓ ਜੀ ਸਾਨੂੰ, ਕਿਉਂਕਿ ਫੁੱਲ ਬਾਇਓਡਾਟਾ ਤੋਂ ਬਿਨਾਂ ਇਹ ਆ ਕਿ ਜਿਨ੍ਹਾਂ ਨੇ ਮੰਨ ਲਓ ਕੁੜੀ ਵਾਲਿਆਂ ਨੇ, ਹਨਾ, ਜਿਨ੍ਹਾਂ ਨੇ ਇਹ ਡਾਟਾ ਅਪਲੋਡ ਕਰਵਾਇਆ ਹੁੰਦਾ ਹੈ, ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ। ਉਹ ਕਹਿ ਦਿੰਦੇ ਆ ਕਿ ਤੁਸੀਂ ਬਹੁਤ ਇੱਦਾਂ ਦੇ ਡਾਟੇ ਭੇਜੀ ਜਾਂਦੇ ਹੋ ਜੋ ਅਸੀਂ ਨਹੀਂ ਸਿਲੈਕਟ ਕਰਦੇ ਪਏ ਗੇ, ਹਨਾ, ਸਾਨੂੰ ਉੱਦਾਂ ਦਾ ਡਾਟਾ ਭੇਜੋ। ਬਟ ਇਹ ਹੈ ਕਿ ਡਾਟੇ ਮੇਰੇ ਕੋਲੇ ਕਾਫੀ ਆਏ ਹੁੰਦੇ ਆ, ਮੁੰਡਿਆਂ ਦੇ ਡਾਟੇ ਵੀ ਬਹੁਤ ਇਕੱਠੇ ਹੋਏ ਵੀ, ਇਹ ਨਹੀਂ ਕਿ ਮੁੰਡਿਆਂ ਦੇ ਰਿਸ਼ਤੇ ਨਹੀਂ ਹੈਗੇ ਗੇ ਮੇਰੇ ਕੋਲੇ, ਹਨਾ। ਪਰ ਇਹ ਹੈ ਕਿ ਜਿੱਦਾਂ ਦਾ ਕੁੜੀ ਵਾਲਿਆਂ ਨੂੰ ਡਾਟਾ ਚਾਹੀਦਾ ਹੁੰਦਾ ਹੈ, ਪਲੀਜ਼ ਉੱਦਾਂ ਦਾ ਡਾਟਾ ਜੇ ਆਪਾਂ ਨੂੰ ਮਿਲ ਜਾਵੇ ਤਾਂ ਬਹੁਤ ਵਧੀਆ ਹੈ ਜੀ, ਹੈ ਨਾ। ਕਿਉਂਕਿ ਜੋ ਖੱਤਰੀਆਂ ਦੀਆਂ ਦੋ ਕੁੜੀਆਂ ਨੇ, ਹੈ ਨਾ, ਜਿਨ੍ਹਾਂ ਨੂੰ ਪੈਲੀ ਵਾਲੇ ਘਰ ਚਾਹੀਦੇ ਨੇ, ਤੇ ਜੱਟ ਸਿੱਖ ਪਰਿਵਾਰ ਦੀਆਂ ਦੋ ਕੁੜੀਆਂ ਨੇ ਜੋ ਕਿ ਬਾਹਰ PR ਨੇ, ਹੈ ਨਾ, ਉਹਨਾਂ ਨੂੰ ਵੀ ਵਧੀਆ ਪੈਲੀ ਹੋਵੇ ਜਾਂ ਬਿਜ਼ਨਸ ਹੋਵੇ, ਹੈ ਨਾ, ਸਾਰਾ ਕੁਛ ਵਧੀਆ ਜੀ ਉਹਨਾਂ ਨੂੰ ਵੀ ਚਾਹੀਦਾ ਹੈ। ਬਟ ਇਹ ਹੈ ਕਿ ਬਹੁਤ ਲੋਕ ਇਹ ਹੈ ਕਿ ਮੈਨੂੰ ਹੀ ਦੋਸ਼ ਦੇਣ ਲੱਗ ਜਾਂਦੇ ਆ, ਕਹਿ ਦਿੰਦੇ ਆ ਕਿ ਉਹਨਾਂ ਦੀ ਕੀ ਆ ਜੀ, ਇੱਦਾਂ ਕਿਵੇਂ, ਉਹਨਾਂ ਦੀ ਆਪਦੀ ਕਿੰਨੀ ਪੈਲੀ ਆ ਜੋ ਪੈਲੀ ਭਾਲਦੇ ਆ, ਹਨਾ, ਡਿਮਾਂਡਾਂ ਬਹੁਤ ਨੇ, ਆਏ ਆ ਉਹ ਆ। ਇਸ ਤਰ੍ਹਾਂ ਰਿਸ਼ਤੇ ਨਹੀਂ ਹੁੰਦੇ ਜੀ। ਦੇਖੋ, ਹਨਾ, ਅਗਲਾ ਸਭ ਕੁਛ ਹੀ ਦੇਖਦਾ, ਤੁਹਾਡੀ ਲੈਂਗੁਏਜ ਵੀ ਦੇਖਦਾ, ਤੁਹਾਡੀ ਭਾਸ਼ਾ ਵੀ ਦੇਖੇਗਾ ਕਿ ਤੁਸੀਂ ਕਿਸ ਤਰ੍ਹਾਂ ਦੀ ਤੁਹਾਡੀ ਬੋਲੀ ਹੈ। ਜੇ ਆਪਾਂ ਅਗਲੇ ਨੂੰ ਮਿਠਾਸ ਨਾਲ ਜਾਂ ਪਿਆਰ ਨਾਲ ਹੈਂਡਲ ਕਰਾਂਗੇ ਤਾਂ ਹੋ ਸਕਦਾ ਹੁੰਦਾ ਕਿ ਉਹ ਰਿਸ਼ਤਾ ਆਪਣਾ ਵਧੀਆ ਸਿਰੇ ਚੜ੍ਹ ਜਾਵੇ। ਕੁਛ ਇੱਦਾਂ ਦੇ ਹੁੰਦੇ ਆ, ਹਨਾ, ਪਰਸਨ ਜੋ ਖੁਦ ਦਾ ਤਾਂ ਪਤਾ ਨਹੀਂ ਹੈਗਾ ਗਾ ਕਿ ਰਿਸ਼ਤੇ ਹੁੰਦੇ ਆ ਜਾਂ ਨਹੀਂ ਹੁੰਦੇ ਜਾਂ ਕੁਛ ਆਏ ਆ, ਹਨਾ, ਤਾਂ ਦੂਸਰੇ ਦੇ ਰਿਸ਼ਤੇ ਦੇ ਵਿੱਚ ਵੀ ਉਹਨਾਂ ਨੇ ਕੋਈ ਨਾ ਕੋਈ ਇੱਦਾਂ ਦੀ ਗੱਲ ਬੋਲ ਦੇਣੀ ਆ, ਨਹੀਂ ਜੀ ਇਹ ਤਾਂ ਆਏਂ ਆ, ਇਹ ਤਾਂ ਆਏਂ ਆ, ਇਹ ਤਾਂ ਆਏਂ ਆ, ਹਨਾ। ਸੋ ਪਲੀਜ਼ ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆਇਆ ਕਰੋ ਜੀ, ਹਨਾ। ਬਾਕੀ ਇਹ ਕਿ ਫੇਕ ਅਕਾਊਂਟ ਬਹੁਤ ਬਣ ਰਹੇ ਆ, ਸੋ ਉਹਨਾਂ ਤੋਂ ਵੀ ਬਚੋ। ਮੇਰੇ ਨਾਲ ਖੁਦ ਨਾਲ ਇੱਦਾਂ ਹੋ ਰਿਹਾ ਹੈ ਕਿ ਫੇਕ ਅਕਾਊਂਟ ਬਣਾ ਬਣਾ ਕੇ ਲੋਕ ਮੇਰਾ ਨਾਮ ਲੈ ਕੇ ਕੁਛ ਨਾ ਪੇਮੈਂਟ ਲੈ ਰਹੇ ਆ, ਕਾਲ ਕਰ ਰਹੇ ਆ, ਤੇ ਮੈਨੂੰ ਬਹੁਤ ਲੋਕ ਇੱਦਾਂ ਦੇ ਕਹਿ ਦਿੰਦੇ ਆ ਕਿ ਤੁਹਾਡਾ ਨੰਬਰ ਦੁਬਾਰਾ ਨਹੀਂ ਲੱਗਦਾ, ਤੁਸੀਂ ਇੱਕ ਵਾਰੀ ਪੇਮੈਂਟ ਪਵਾ ਲਈ, ਹੈ ਨਾ। ਹਾਲਾਂਕਿ ਇਹ ਹੈ ਕਿ ਮੈਂ ਅੱਜ ਤੱਕ ਮੇਰੀਆਂ ਸਾਰੀਆਂ ਰੀਲਾਂ ਤੁਸੀਂ ਦੇਖ ਲਓ, ਚੈੱਕ ਕਰ ਸਕਦੇ ਹੋ, ਕਿਸੇ ਨੂੰ ਵੀ ਮੈਂ ਆਪਣਾ ਨੰਬਰ ਨਹੀਂ ਦਿੱਤਾ ਹੈਗਾ ਜੀ, ਹੈ ਨਾ। ਕੰਟੈਕਟ ਨੰਬਰ ਮੈਂ ਨਹੀਂ ਦਿੰਦੀ ਹੈਗੀ ਜਲਦੀ। ਹਾਂਜੀ, ਇਹ ਜ਼ਰੂਰ ਕਿਹਾ ਹੋਇਆ ਕਿ ਤੁਸੀਂ ਆਪਣਾ ਕੰਟੈਕਟ ਨੰਬਰ ਜਦੋਂ ਲਿਖੋਗੇ, ਦੇਖੋ ਮੈਂ ਇਹ ਨਹੀਂ ਕਹਿੰਦੀ ਕਿ ਲੇਡੀਜ਼ ਦਾ ਨੰਬਰ ਹੀ ਲਿਖੋ, ਹੈ ਨਾ, ਕਿਸੇ ਬ੍ਰਦਰ ਦਾ ਹੋ ਸਕਦਾ, ਫਾਦਰ ਦਾ ਹੋ ਸਕਦਾ, ਤੁਸੀਂ ਆਪਣੇ ਫੈਮਿਲੀ ਮੈਂਬਰਸ ਦਾ ਨੰਬਰ ਲਿਖੋ ਜਿਨ੍ਹਾਂ ਨਾਲ ਮੈਂ ਖੁਦ ਕੰਟੈਕਟ ਕਰ ਸਕਾਂ। ਹਾਲਾਂਕਿ ਜਦੋਂ ਮੈਂ ਖੁਦ ਕੰਟੈਕਟ ਕਰਾਂਗੀ, ਹੈ ਨਾ, ਤਾਂ ਮੈਂ ਤੁਹਾਨੂੰ ਪ੍ਰੂਫ ਦੇਵਾਂਗੀ, ਉਹ ਵੀ ਤੁਹਾਨੂੰ ਮੈਂ ਹਿੰਟ ਦੇਵਾਂਗੀ ਕਿ ਮੈਂ ਦਿਵਿਆ ਅਰੋੜਾ ਹੀ ਗੱਲ ਕਰ ਰਹੀ ਹਾਂ, ਓਕੇ। ਅਤੇ ਪਲੀਜ਼ ਇਹ ਜ਼ਰੂਰ ਦੇਖਿਆ ਕਰੋ ਕਿ ਉਹ ਰੀਅਲ ਅਕਾਊਂਟ ਹੈ ਜਾਂ ਕੋਈ ਫੇਕ ਹੈ, ਕਿਉਂਕਿ ਤੁਸੀਂ ਹਰ ਇੱਕ ਦਾ ਅਕਾਊਂਟ ਜ਼ਰੂਰ ਚੈੱਕ ਕਰਿਆ ਕਰੋ ਜਦੋਂ ਤੁਹਾਨੂੰ ਮੈਸੇਜ ਆਉਂਦਾ ਹੈ ਜੀ। ਅਤੇ ਬਾਕੀ ਗੱਲ ਇਹ ਹੈ ਜੀ, ਹੈ ਨਾ, ਬਹੁਤ ਜ਼ਿਆਦਾ ਇਹ ਹੈ ਕਿ ਜਦੋਂ ਤੁਸੀਂ ਮੇਰੀ ਰੀਲ ਦੇਖਦੇ ਹੋ, ਹੈ ਨਾ, ਸਿਰਫ ਸੁਣ ਕੇ ਜਾਂ ਦੇਖ ਕੇ ਕੱਟ ਦਿੰਦੇ ਹੋ, ਜਾਂ ਤਾਂ ਪੂਰੀ ਨਹੀਂ ਦੇਖਦੇ ਹੈਗੇ ਗੇ, ਜਾਂ ਫਿਰ ਸੁਣਨ ਦੇ ਵਿੱਚ ਗੌਰ ਨਹੀਂ ਕਰਦੇ ਕਿ ਮੈਂ ਕੀ ਕਹਿ ਰਹੀ ਹਾਂ, ਕੀ ਨਹੀਂ ਕਹਿ ਰਹੀ ਗੀ। ਪਲੀਜ਼ ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ ਜੀ। ਲਾਸਟ ਤੱਕ ਦੇਖਣ ਦਾ ਮਕਸਦ ਹੀ ਇਹ ਹੁੰਦਾ ਹੈ ਕਿ ਜਦੋਂ ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖੋ, ਤੁਹਾਨੂੰ ਸਮਝ ਆਏਗਾ ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ, ਹੈ ਨਾ। ਬਹੁਤ ਇੱਦਾਂ ਦੇ ਪਰਸਨ ਹੈ ਜਿਹੜੇ ਕਿ ਲਾਸਟ ਤੱਕ ਦੇਖਦੇ ਹੀ ਨਹੀਂ ਹੈਗੇ ਕਿ ਬਿਲਕੁਲ ਨਹੀਂ ਦੇਖਦੇ ਗੇ, ਬਸ ਇਹ ਹੈ ਕਿ ਥੋੜ੍ਹਾ ਜਿਹਾ ਡਾਟਾ ਦੇਖ ਕੇ ਕਹਿ ਦਿੰਦੇ ਹਾਂਜੀ ਸਾਨੂੰ ਨੀਡ ਹੈ ਜੀ, ਤੁਸੀਂ ਰਿਪਲਾਈ ਨਹੀਂ ਕਰਦੇ, ਹਾਂਜੀ ਇਹ ਸਾਡਾ ਕੰਟੈਕਟ ਨੰਬਰ ਹੈ, ਕੰਟੈਕਟ ਕਰੋ। ਪਲੀਜ਼ ਪਹਿਲਾਂ ਸਮਝਿਆ ਕਰੋ ਜੀ ਗੱਲ ਨੂੰ, ਹੈ ਨਾ। ਅਤੇ ਆਪਣਾ ਫੁੱਲ ਬਾਇਓਡਾਟਾ ਲਿਖੇ ਤੋਂ ਬਿਨਾਂ ਨਾ ਕੋਈ ਵੀ ਮੈਸੇਜ ਕਰਿਆ ਕਰੋ, ਕਿਉਂਕਿ ਬਾਇਓਡਾਟਾ ਨਹੀਂ ਜਿੰਨੀ ਦੇਰ ਮੇਰੇ ਕੋਲ ਆਉਂਦਾ ਉਨੀ ਦੇਰ ਮੈਂ ਕੋਈ ਵੀ ਗੱਲ ਨਹੀਂ ਕਰ ਸਕਦੀ ਜੀ, ਕਿਉਂਕਿ ਕੁੜੀ ਵਾਲੇ ਹੀ ਜੋ ਡਾਟਾ ਪਵਾਉਂਦੇ ਨੇ ਆਪਾਂ ਨੂੰ, ਆਪਾਂ ਉਹਦੇ ਥਰੂ ਹੀ ਗੱਲ ਕਰਨੀ ਹੁੰਦੀ ਹੈ ਜੀ। ਉਹ ਹੀ ਮੈਨੂੰ ਦੱਸਦੇ ਨੇ ਕਿ ਆਹ ਜੋ ਮੰਨ ਲਓ ਕਿਸੇ ਦੀ ਆਈਡੀ ਤੋਂ, ਹੈ ਨਾ, ਮੈਨੂੰ ਕੋਈ ਵੀ ਡਾਟਾ ਆਏਗਾ, ਤੁਹਾਡੀ ਆਈਡੀ ਤੋਂ ਆਏਗਾ, ਤਾਂ ਉਹ ਮੈਨੂੰ ਦੱਸ ਦਿੰਦੇ ਨੇ ਕਾਲ ਕਰਕੇ ਕਿ ਮੈਡਮ ਇਸ ਆਈਡੀ ਤੋਂ ਡਾਟਾ ਆਇਆ ਹੋਇਆ ਵਾ, ਉਹ ਡਾਟਾ ਥੋੜ੍ਹਾ ਜਿਹਾ ਸਾਨੂੰ ਸਹੀ ਲੱਗਿਆ, ਤੁਸੀਂ ਇਹਨਾਂ ਨਾਲ ਗੱਲ ਕਰੋ। ਫਿਰ ਮੈਂ ਤੁਹਾਡੇ ਨਾਲ ਜ਼ਰੂਰ ਗੱਲ ਕਰਿਆ ਕਰਾਂਗੀ ਜੀ। ਬਾਕੀ ਇਹ ਹੈ ਕਿ ਆਪਣੇ ਕੋਲੇ ਮੁੰਡਿਆਂ ਲਈ ਵਾਧੂ ਰਿਸ਼ਤੇ ਹੋਏ ਪਏ ਆ ਇਕੱਠੇ, ਤਾਂ ਪਲੀਜ਼ ਸਪੋਰਟ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਚਲੋ ਆਪਾਂ, ਹੈ ਨਾ, ਕਿਸੇ ਦਾ ਘਰ ਵਸਾਉਣ ਦੇ ਵਿੱਚ ਇੱਕ ਮਦਦ ਹੋ ਸਕੇ। ਇਹ ਮੇਰੀ ਹੀ ਜ਼ਿੰਮੇਵਾਰੀ ਨਹੀਂ ਹੈਗੀ, ਤੁਹਾਡੀ ਵੀ ਜ਼ਿੰਮੇਵਾਰੀ ਹੈ ਜੀ। ਜੇਕਰ ਚਲੋ ਕਿਸੇ ਦਾ ਘਰ ਵਸਦਾ ਹੈ ਤਾਂ ਸਭ ਤੋਂ ਵੱਡਾ ਪੁੰਨ ਦਾ ਕੰਮ ਹੁੰਦਾ ਹੈ ਜੀ ਇਹ, ਹੈ ਨਾ। ਅਤੇ ਬਾਕੀ ਜੀ ਜੇ ਕਿਸੇ ਨੂੰ ਨਹੀਂ ਇੱਥੇ ਆਪਣਾ ਪਤਾ ਲੱਗਦਾ ਤਾਂ ਇੰਸਟਾਗ੍ਰਾਮ ਆਈਡੀ ਆਪਣੀ ਬਣੀ ਹੋਈ ਦਿਵਿਆ ਅਰੋੜਾ, ਦਿਵਿਆ ਅਰੋੜਾ ਦੇ ਨਾਮ 'ਤੇ, ਤੁਸੀਂ ਉੱਥੇ ਜਾ ਕੇ ਸਰਚ ਕਰੋ, ਉੱਥੇ ਮੈਨੂੰ ਫੋਲੋ ਕਰਕੇ ਉੱਥੇ ਮੈਸੇਜ ਕਰ ਸਕਦੇ ਹੋ, ਉੱਥੇ ਆਪਾਂ ਇਨਬਾਕਸ ਦੇ ਵਿੱਚ ਗੱਲ ਕਰ ਸਕਦੇ ਹਾਂ। ਤੁਸੀਂ ਇਹ ਦੱਸ ਦਿਓ ਕਿ ਅਸੀਂ YouTube ਤੋਂ ਦੇਖ ਕੇ ਆਏ ਸੀ ਜਾਂ ਕਿਵੇਂ ਵੀ ਹੈ, ਹੈ ਨਾ, ਤੁਸੀਂ ਦੱਸ ਸਕਦੇ ਹੋ ਜੀ। ਅਤੇ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਜੀ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕੀਤੇ ਬਿਨਾਂ ਮੈਸੇਜ ਨਾ ਕਰਿਆ ਕਰੋ ਜੀ, ਕਿਉਂਕਿ ਤੁਹਾਡਾ ਸਬਸਕ੍ਰਾਈਬ ਹੀ ਮੇਰੇ ਲਈ ਬਹੁਤ ਵੱਡੀ ਸਪੋਰਟ ਹੈ, ਹੈ ਨਾ। ਅਤੇ ਦੱਸ ਦਿਆ ਕਰੋ ਕਿ ਤੁਸੀਂ ਕਿੱਥੋਂ ਗੱਲ ਕਰਦੇ ਹੋ ਜੀ। ਅਤੇ ਪਲੀਜ਼ ਸ਼ੇਅਰ ਕਰਿਓ ਜੀ ਵੀਡੀਓ ਨੂੰ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ।